ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਬਾਣੀ ਦੇ ਸ਼ਬਦ ਨੂੰ ਪੜ੍ਹਿਆ ਹੈ, ਜਿਸ ਬਾਣੀ ਦੇ ਸ਼ਬਦ ਦਾ ਆਪਾਂ ਪਾਠ ਕਰਿਆ, ਇਹ ਬਾਣੀ ਸ਼ਲੋਕ ਮਹਿਲਾ ਨੌਵਾਂ ਦੀ ਬਾਣੀ ਦੇ ਵਿੱਚੋਂ 25 ਨੰਬਰ ਤੇ ਇਹ ਸ਼ਲੋਕ ਸੁਸ਼ੋਭਿਤ ਹੈ। ਪਾਤਸ਼ਾਹ ਜੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬੜਾ ਹੀ ਸੋਹਣਾ ਬਾਣੀ ਦੇ ਵਿੱਚ ਸਮਝਾ ਰਹੇ ਆ। ਗੁਰੂ ਨੇ ਮੌਤ ਦੇ ਬਾਰੇ ਬਹੁਤ ਗੱਲ ਕੀਤੀ ਹੈ। ਮੌਤ ਨੂੰ ਯਾਦ ਰੱਖਣਾ ਇੱਕ ਕਲਪਨਾ ਨਹੀਂ ਹੈ, ਮੌਤ ਨੂੰ ਯਾਦ ਕਰਨਾ ਇੱਕ ਹਕੀਕਤ ਹੈ। ਕਿਉਂਕਿ ਬੰਦੇ ਦਾ ਜੋ ਜ਼ਿੰਦਗੀ ਆ, ਬੰਦੇ ਦਾ ਜੋ ਜਿਉਣ ਹੈ, ਉਹ ਝੂਠਾ ਹੋ ਸਕਦਾ, ਪਰ ਮੌਤ ਬੜੀ ਅਟੱਲ ਸੱਚਾਈ ਹੈ। ਤਾਂ ਕਿ ਗੁਰੂ ਪਾਤਸ਼ਾਹ ਜੀ ਸਾਨੂੰ ਜਗ੍ਹਾ ਜਗ੍ਹਾ ਤੇ ਆ ਕੇ ਸੁਚੇਤ ਕੀਤਾ ਕਿ ਭਲਿਆ, ਇਸ ਧਰਤੀ ਤੇ ਜਿੱਥੇ ਤੈਨੂੰ ਇਸ ਸੰਸਾਰ ਤੇ ਭੇਜਿਆ ਨਾ, ਉਸ ਰਾਮ ਨੇ ਤੈਨੂੰ, ਉਸ ਵਾਹਿਗੁਰੂ ਨੇ ਤਿਆਰ ਕਰਕੇ ਭੇਜਿਆ, ਉਹਨੂੰ ਯਾਦ ਕਰ ਲਿਆ ਕਰ, ਇੱਕ ਦਿਨ ਤੂੰ ਇਸ ਧਰਤੀ ਤੋਂ ਜਾਣਾ ਹੈ। ਇੱਥੇ ਵੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਹੀ ਗੱਲ ਸਾਨੂੰ ਦੱਸਦੇ ਆ। ਪਾਤਸ਼ਾਹ ਜੀ ਕਹਿੰਦੇ, ਜੈਸੇ ਜਲ ਤੇ ਬੁਦਬੁਦਾ ਉਪਜੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਿਵੇਂ ਪਾਣੀ ਤੇ, ਜਲ ਦਾ ਮਤਲਬ ਪਾਣੀ ਹੈ, ਪਾਣੀ ਤੇ ਬੁਦਬੁਦਾ ਉਪਜੈ। ਬੁਦਬੁਦਾ ਦਾ ਮਤਲਬ ਆਪਾਂ ਕਈ ਵਾਰੀ ਦੇਖਦੇ ਹਾਂ, ਜਦੋਂ ਕਿਤੇ ਪਾਣੀ ਚੱਲ ਰਿਹਾ ਹੁੰਦਾ ਜਾਂ ਪਾਣੀ ਦੇ ਵਿੱਚ ਹਵਾ ਭਰ ਜਾਂਦੀ ਥੋੜ੍ਹੀ ਜਿਹੀ, ਤੇ ਇੱਕ ਗੁਬਾਰੇ ਟਾਈਪ ਦਾ ਬੁਲਬੁਲਾ ਜਿਹਾ ਤਿਆਰ ਹੋ ਜਾਂਦਾ। ਉਹ ਦੇਖਣ ਨੂੰ ਬੜਾ ਸੋਹਣਾ ਵੀ ਲੱਗਦਾ। ਕਈ ਵਾਰੀ ਜਦੋਂ ਸੂਰਜ ਦੀਆਂ ਕਿਰਨਾਂ ਉਸ ਪਾਣੀ ਦੇ ਬੁਲਬੁਲੇ ਦੇ ਉੱਪਰ ਪੈਂਦੀਆਂ ਤੇ ਉਹਦੇ ਵਿੱਚ ਉਹ ਕਿਰਨ ਦੀ ਚਮਕ ਬੜੀ ਸੋਹਣੀ ਲੱਗਦੀ ਆ। ਉਹ ਬੜਾ ਵਧੀਆ ਜਾਪਦਾ, ਇਸ ਤਰ੍ਹਾਂ ਜਿਵੇਂ ਕਿਤੇ ਉਹਦੇ ਵਿੱਚ ਲਾਈਟਾਂ ਲੱਗੀਆਂ ਹੋਣ।
ਤੇ ਕਮਾਲ ਦੀ ਗੱਲ ਇਹ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਉਹ ਪਾਣੀ ਤੋਂ ਹੀ ਬਣਿਆ ਸੀ ਤੇ ਪਾਣੀ ਦੇ ਵਿੱਚ ਹੀ ਬਿਨਸ ਕੇ ਪਾਣੀ ਦੇ ਨਾਲ ਹੀ ਮਿਲ ਗਿਆ। ਇਹ ਇੱਕ ਐਗਜ਼ਾਮਪਲ ਹੈ। ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਇੱਕ ਉਦਾਹਰਨ ਦੇ ਕੇ ਸਮਝਾਇਆ ਵੀ ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨਸੇ ਨੀਤ। ਉਹ ਪੈਦਾ ਹੁੰਦਾ ਜਲ ਤੇ, ਪਾਣੀ ਦੇ ਵਿੱਚੋਂ ਹੀ, ਪਾਣੀ ਤੇ ਪੈਦਾ ਹੋ ਕੇ ਤੇ ਪਾਣੀ ਦੇ ਵਿੱਚ ਹੀ ਬਿਨਸੇ, ਬਿਨਸ ਜਾਂਦਾ ਹੈ, ਵਿਨਾਸ਼ ਹੋ ਜਾਂਦਾ ਹੈ। ਇਹ ਨਿੱਤ ਦੀ ਕਿਰਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਿਹੜਾ ਮਨੁੱਖ ਦਾ ਜਨਮ ਹੈ ਨਾ, ਜਿਹੜੀ ਮਨੁੱਖ ਦੀ ਜ਼ਿੰਦਗੀ ਹੈ, ਇਹ ਵੀ ਇਸੇ ਤਰ੍ਹਾਂ ਹੀ ਆ। ਬਲਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਮੌਤ ਦੇ ਬਾਰੇ ਦੱਸਿਆ। ਇੱਕ ਥਾਂ ਗੁਰੂ ਪਾਤਸ਼ਾਹ ਜੀ ਇਸ ਤਰ੍ਹਾਂ ਵੀ ਲਿਖਦੇ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਪਾਤਸ਼ਾਹ ਜੀ ਕਹਿੰਦੇ ਆ ਵੀ ਜਿਹੜਾ ਇਸ ਦੁਨੀਆ ਤੇ ਪੈਦਾ ਹੋਇਆ, ਉਹਨੇ ਤਾਂ ਇੱਕ ਦਿਨ ਖਤਮ ਹੋਣਾ ਹੈ ਨਾ, ਖਤਮ ਹੋਣਾ ਆਪਾਂ ਸਾਰਿਆਂ ਨੇ। ਗੁਰਮੁਖੋ, ਇਹ ਗੱਲ ਬਹੁਤ ਧਿਆਨ 'ਚ ਰੱਖਣ ਵਾਲੀ ਹੈ, ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ ਵੀ ਆਪਾਂ ਸਾਰਿਆਂ ਨੇ ਇੱਕ ਦਿਨ ਇੱਥੋਂ ਖਤਮ ਹੋ ਜਾਣਾ, ਇੱਥੇ ਕੋਈ ਟਿਕਿਆ ਨਹੀਂ ਹੈ। ਗੁਰੂ ਨੇ ਬਹੁਤ ਜ਼ਿਆਦਾ ਬਾਣੀ ਦੇ ਵਿੱਚ ਮੌਤ ਦੀ ਗੱਲ ਕੀਤੀ ਆ। ਪਾਤਸ਼ਾਹ ਜੀ ਇੱਕ ਜਗ੍ਹਾ ਕਹਿੰਦੇ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਕਿਤੇ ਸੁਪਨੇ ਦੀ ਐਗਜ਼ਾਮਪਲ ਦਿੱਤੀ ਆ ਗੁਰੂ ਪਾਤਸ਼ਾਹ ਜੀ ਨੇ, ਕਿਤੇ ਫਸਲ ਦੀ ਸਾਨੂੰ ਐਗਜ਼ਾਮਪਲ ਦਿੱਤੀ ਹੈ ਵੀ ਜੋ ਉਪਜੇ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੇ ਛਾਡ ਸਗਲ ਜੰਜਾਲ। ਮੇਨ ਗੱਲ ਇਹੀ ਹੈ ਕਿ ਆਪਾਂ ਸਾਰੇ ਕੰਮ ਧੰਦੇ ਛੱਡ ਕੇ, ਦੇਖੋ ਕੰਮ ਧੰਦੇ ਛੱਡਣ ਦਾ ਮਤਲਬ ਇਹ ਨਹੀਂ ਕਿ ਆਪਾਂ ਆਪਣੇ ਪਰਿਵਾਰ ਨੂੰ ਪਾਲਣਾ ਨਹੀਂ ਹੈ ਜਾਂ ਕਿਰਤ ਨਹੀਂ ਕਰਨੀ ਹੈ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿਰਤੀ ਮਨੁੱਖ ਬਣਾਇਆ। ਗੁਰੂ ਨਾਨਕ ਸਾਹਿਬ ਨੂੰ ਜਦੋਂ ਆਪਾਂ ਯਾਦ ਕਰਦੇ ਹਾਂ, ਸਭ ਤੋਂ ਪਹਿਲਾਂ ਉਹਨਾਂ ਦਾ ਉਪਦੇਸ਼ ਇਹੀ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉਹ ਤਿੰਨ ਗੱਲਾਂ ਦੇ ਆਧਾਰ ਤੇ ਸਾਰੀ ਜ਼ਿੰਦਗੀ ਚੱਲਦੀ ਹੈ ਮਨੁੱਖ ਦੀ। ਤੇ ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਪਰ ਤੂੰ ਪੱਕਾ ਨਹੀਂ ਹੈ ਇਸ ਧਰਤੀ ਤੇ, ਕਿਉਂਕਿ ਜਿਹੜੀ ਇਹ ਦੇਹੀ ਹੈ ਨਾ, ਆਪਣਾ ਜਿਹੜਾ ਸਰੀਰ ਆ ਭਲਿਓ, ਜਿਵੇਂ ਇੱਥੇ ਪਾਣੀ ਦੀ ਐਗਜ਼ਾਮਪਲ ਦਿੱਤੀ ਆ ਮਹਾਰਾਜ ਨੇ, ਪਾਣੀ ਦਾ ਜਿਹੜਾ ਬੁਲਬੁਲਾ ਪਾਣੀ ਦੇ ਵਿੱਚੋਂ ਪੈਦਾ ਹੁੰਦਾ ਤੇ ਪਾਣੀ ਦੇ ਵਿੱਚ ਹੀ ਖਤਮ ਹੋ ਜਾਂਦਾ। ਇਸੇ ਤਰ੍ਹਾਂ ਇਹ ਜਿਹੜਾ ਤੇਰਾ ਸਰੀਰ ਹੈ ਨਾ, ਇਹ ਮਿੱਟੀ ਦੇ ਵਿੱਚੋਂ ਪੈਦਾ ਹੋਇਆ ਤੇ ਇੱਕ ਦਿਨ ਮਿੱਟੀ ਦੇ ਵਿੱਚ ਮਿਲ ਜਾਣਾ ਇਹਨੇ, ਇਹਦੇ 'ਚ ਕੋਈ ਵੀ ਦੁਹਰਾਈ ਨਹੀਂ ਹੈ। ਇਹ ਇੱਕ ਦਿਨ ਮਿੱਟੀ 'ਚ ਮਿਲ ਜਾਣਾ। ਜਦੋਂ ਆਪਾਂ ਬਾਣੀ ਪੜ੍ਹਾਂਗੇ ਨਾ, ਭਗਤ ਕਬੀਰ ਜੀ ਕਹਿੰਦੇ ਆ, ਕਹਿੰਦਾ ਤੂੰ ਕਾਇਆ ਮੈਂ ਰੁਲਦੀ ਦੇਖੀ। ਫਿਰ ਸੁਣਿਓ ਕੀ ਕਹਿੰਦੇ ਭਗਤ ਜੀ, ਕਹਿੰਦੇ ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਰ ਉੱਪਰ ਛਾਰੋ। ਜਿਉਂ ਧਰ ਉੱਪਰ, ਧਰ ਦਾ ਮਤਲਬ ਧਰਤੀ ਉੱਪਰ, ਛਾਰੋ ਹੁੰਦਾ ਸੁਆਹ। ਕਹਿੰਦਾ ਮੇਰੇ ਸਰੀਰ ਤੇਰੇ ਵਰਗੇ ਮੈਂ ਕਈ ਸਰੀਰ, ਸੁੰਦਰ ਸੋਹਣੇ ਸਰੀਰ ਇਸ ਧਰਤੀ ਤੇ ਮੈਂ ਰੁਲਦੇ ਦੇਖੇ ਆ, ਉਹ ਕੋਈ ਸੁਆਹ ਬਣ ਗਿਆ, ਕੋਈ ਮਿੱਟੀ ਬਣ ਗਿਆ। ਕਹਿੰਦਾ ਉਹ ਧੂੜ ਮੈਂ ਉੱਡਦੀ ਦੇਖੀ ਆ। ਭਗਤ ਜੀ ਕਹਿੰਦੇ ਆ, ਕੀ ਕਹਿੰਦੇ ਆ ਫਿਰ ਸੁਣੋ ਸ਼ਬਦ, ਵੇਖੋ ਕਿੰਨਾ ਸੋਹਣਾ ਮਹਾਰਾਜ ਜੀ ਸਾਨੂੰ ਬਾਣੀ ਦੇ ਵਿੱਚ ਕਿੰਨੇ ਤੌਰ ਤਰੀਕਿਆਂ ਨਾਲ ਸਮਝਾ ਰਹੇ ਆ। ਕਹਿੰਦੇ ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਰ ਉੱਪਰ ਸਾਰੋ, ਸੁਣ ਸੁਣ ਸਿੱਖ ਹਮਾਰੀ। ਹੇ ਮੇਰੀਏ ਜਿੰਦੇ, ਹੇ ਮੇਰੀ ਸਿੱਖਿਆ ਨੂੰ ਤੂੰ ਧਿਆਨ ਨਾਲ ਸੁਣ। ਸੁਕਿਰਤ ਕੀਤਾ ਰਹਿਸੀ ਮੇਰੇ ਜੀਅੜੇ। ਹੇ ਮੇਰੀ ਜਿੰਦੇ, ਜਿਹੜੀ ਤੇਰੀ ਨੇਕ ਕਮਾਈ ਹੈ ਨਾ, ਉਹ ਤੇਰੇ ਨਾਲ ਨਿਭਣੀ ਹੈ। ਰਹਿਸੀ ਜੀਅੜੇ। ਕਹਿੰਦਾ ਬਹੁੜ ਨਾ ਆਵੇ ਵਾਰੀ। ਜੇ ਤੂੰ ਚੰਗੀ ਕਮਾਈ ਕਰੇਗਾ ਉਹ ਤੇਰੇ ਨਾਲ ਨਿਭੇਗੀ, ਤਾਂ ਮੁੜ ਛੇਤੀ ਵਾਰੀ ਨਹੀਂ ਮਿਲੇਗੀ। ਕਿਉਂਕਿ ਜੇ ਮਨੁੱਖਾ ਜਨਮ ਤੂੰ ਗਵਾ ਲਿਆ ਨਾ ਭਲਿਆ, ਬੇਸ਼ੱਕ ਉਸ ਸ਼ਕਤੀ ਨੇ, ਉਸ ਅਕਾਲ ਪੁਰਖ ਨੇ ਬਹੁਤ ਸਾਰੇ ਪੰਛੀ, ਬਹੁਤ ਸਾਰੇ ਜੀਵ, ਬਹੁਤ ਸਾਰੇ ਜਾਨਵਰ ਇਸ ਦੁਨੀਆ ਤੇ ਭੇਜੇ ਆ, ਪਰ ਜਿਹੜੀ ਮਨੁੱਖਾ ਜਾਤੀ ਨੂੰ ਸੁਰਤ ਤੇ ਉਹਨੂੰ ਬੁੱਧੀ ਬਖਸ਼ ਕੇ ਇੱਥੇ ਭੇਜਿਆ ਨਾ, ਉਹ ਹੋਰ ਕਿਸੇ ਦੇ ਕੋਲ ਨਹੀਂ ਆ। ਤਾਂ ਕਰਕੇ ਬਾਣੀ ਦੇ ਵਿੱਚ ਸਾਨੂੰ ਵਾਰ-ਵਾਰ ਸਮਝਾ ਰਹੇ ਆ ਵੀ ਤੂੰ ਆਪਣੀ ਨੇਕ ਕਮਾਈ ਕਰ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰ, ਜਿੰਨੇ ਕੁ ਤੈਨੂੰ ਪ੍ਰਾਣ ਦਿੱਤੇ ਆ ਨਾ, ਜਿੰਨਾ ਕੁ ਤੈਨੂੰ ਸਮਾਂ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨਹੀਂ ਤਾਂ ਇੱਕ ਦਿਨ ਜਿਵੇਂ ਪਾਣੀ ਦਾ ਬੁਲਬੁਲਾ ਫੁੱਟਦਾ ਤੇ ਪਾਣੀ ਦੇ ਵਿੱਚ ਮਿਲ ਜਾਂਦਾ। ਤੇ ਗੁਰਮੁਖਾ ਗੱਲ ਯਾਦ ਰੱਖੀ, ਇੱਕ ਦਿਨ ਤੇਰੇ ਸਰੀਰ ਨੇ ਮਿੱਟੀ ਤੋਂ ਜੋ ਬਣਿਆ ਮਿੱਟੀ ਦੇ ਵਿੱਚ ਹੀ ਰਲ ਜਾਣਾ। ਜਦੋਂ ਆਪਾਂ ਬਾਣੀ ਪੜ੍ਹਾਂਗੇ ਨਾ, ਭਗਤ ਕਬੀਰ ਜੀ ਨੇ ਇੱਕ ਜਗ੍ਹਾ ਬਹੁਤ ਸੋਹਣਾ ਲਿਖਿਆ। ਭਗਤ ਜੀ ਕਹਿੰਦੇ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਭਗਤ ਜੀ ਕਹਿੰਦੇ, ਹੇ ਕਬੀਰ, ਧੂਰ ਸਕੇਲ ਕੈ, ਮਿੱਟੀ ਇਕੱਠੀ ਕਰਕੇ, ਸਕੇਲ ਕੈ ਦਾ ਮਤਲਬ ਵੀ ਮਿੱਟੀ ਨੂੰ ਇਕੱਠੀ ਕਰਕੇ, ਪੁਰੀਆ, ਪੁਰੀਆ ਦਾ ਮਤਲਬ ਸਮਝਦੇ ਪੁੜੀ, ਜਿਵੇਂ ਆਪਾਂ ਪਹਿਲਾਂ ਦੁਕਾਨਾਂ ਤੋਂ ਕਈ ਵਾਰੀ ਸੌਦਾ ਲੈ ਕੇ ਆਉਂਦੇ ਹੁੰਦੇ ਸੀ ਨਾ, ਪਿੰਡਾਂ ਦੇ ਵਿੱਚ ਦੁਕਾਨ ਹੋਣੀਆਂ, ਹੱਟੀਆਂ ਹੋਣੀਆਂ, ਤੇ ਆਪਾਂ ਉੱਥੋਂ ਜਦੋਂ ਸੌਦਾ ਲੈ ਕੇ ਆਉਣਾ, ਉਹਨੇ ਕੋਈ ਸਮਾਨ ਇੱਕ ਕਾਗਜ਼ ਦੇ ਵਿੱਚ ਪਾ ਕੇ ਤੇ ਉਹਦੀ ਪੁੜੀਆ ਬੰਨ੍ਹ ਕੇ ਸਾਨੂੰ ਦੇ ਦਿੰਦਾ ਸੀ, ਪੁਰੀਆ ਨੂੰ ਬੰਨ੍ਹ ਕੇ ਦਿੰਦਾ ਹੁੰਦਾ ਸੀ। ਇੱਥੇ ਭਗਤ ਕਬੀਰ ਜੀ ਕਹਿੰਦੇ ਪੁਰੀਆ ਬਾਂਧੀ ਦੇਹ। ਪਾਤਸ਼ਾਹ ਜੀ ਨੂੰ ਕਹਿ ਰਿਹਾ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਰੀ ਮਿੱਟੀ ਨੂੰ ਇਕੱਠੀ ਕਰਕੇ ਨਾ ਜਿਹੜੀ ਤੇਰੀ ਦੇਹ ਬਣਾਈ, ਐ ਸਮਝੇ ਕਿ ਮਿੱਟੀ ਦੀ ਪੁੜੀਆ ਬੰਨ੍ਹਦੀ ਐ। ਐਦੂੰ ਵੱਡੀ ਹੋਰ ਕੋਈ ਗੱਲ ਨਹੀਂ ਆ। ਇਹ ਸਿਰਫ ਇੱਕ ਜਿਹੜੀ ਮਿੱਟੀ ਨੂੰ ਇਕੱਠੀ ਕਰਕੇ ਜਿਹੜਾ ਤੇਰੀ ਦੇਹ ਬਣਾਈ ਗਈ ਨੇ, ਕਾਇਆ ਬਣਾਇਆ ਸਰੀਰ ਆਪਣਾ, ਜਿਹਨੂੰ ਆਪਾਂ ਬਹੁਤ ਸ਼ਿੰਗਾਰਦੇ ਹਾਂ, ਸੋਹਣਾ ਬਣਾ ਕੇ ਰੱਖਦੇ ਹਾਂ। ਸ਼ਿੰਗਾਰਨਾ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਆ ਆਪਣੇ ਇੱਕ ਸਟੈਂਡਰਡ ਨਾਲ ਰਹਿਣਾ, ਇੱਕ ਪਰਸਨੈਲਿਟੀ ਦੇ ਵਿੱਚ ਰਹਿਣਾ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਸਰੀਰ ਤੈਨੂੰ ਬਖਸ਼ਿਆ ਨਾ, ਇਹਦੇ 'ਚ ਗੁਣ ਹੋਣੇ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰਮਾਤਮਾ ਨੇ ਜਿਹੜੇ ਮਕਸਦ ਦੇ ਲਈ ਸਾਨੂੰ ਭੇਜਿਆ, ਉਹ ਮਕਸਦ ਸਾਡੇ ਲਈ ਬਹੁਤ ਜ਼ਰੂਰੀ ਆ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਇਹ 4 ਦਿਨਾਂ ਦਾ ਵੇਖਣਾ, ਬਸ 4 ਦਿਨਾਂ ਦੀ ਸੁੰਦਰਤਾ ਹੈ। ਇਹ ਸਰੀਰ ਆ ਨਾ ਜਿਹੜਾ, 4 ਕੁ ਦਿਨਾਂ ਦੀ, ਦਿਵਸ ਚਾਰ ਕੋ ਪੇਖਣਾ, ਅੰਤ ਖੇਹ ਕੀ ਖੇਹ। ਫੇਰ ਭਗਤ ਜੀ ਕਹਿੰਦੇ ਇੱਕ ਦਿਨ ਇਹਨੇ ਖੇਹ ਦੀ ਖੇਹ ਹੋ ਜਾਣਾ, ਇਹਨੇ ਮਿੱਟੀ ਦੇ ਵਿੱਚ ਹੀ ਰਲ ਜਾਣਾ, ਕਿਉਂਕਿ ਇਹ ਇੱਕ ਬਿਨਸਹਾਰ ਸਰੀਰ ਹੈ। ਉਹੀ ਗੱਲ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਮਹਿਲਾ ਨੌਵਾਂ ਦੀ ਬਾਣੀ 'ਚ ਸਾਨੂੰ, ਜਦੋਂ ਆਪਾਂ ਇਹ ਬਾਣੀ ਪੜ੍ਹਦੇ ਹਾਂ ਨਾ, ਇਹਦੇ 'ਚ ਵਾਰ-ਵਾਰ ਸਾਨੂੰ ਮੌਤ ਨੂੰ ਯਾਦ ਕਰਾਇਆ ਜਾਂਦਾ। ਮੌਤ ਨੂੰ ਯਾਦ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਕੋਈ ਬੁਰੀ ਗੱਲ ਨਹੀਂ ਹੈ। ਕਈ ਵਾਰੀ ਬੰਦਾ ਵਿਚਾਰਾਂ 'ਚ ਪੈ ਜਾਂਦਾ ਵੀ ਆਪਾਂ ਮੌਤ ਨੂੰ ਕਿਉਂ ਯਾਦ ਕਰੀਏ। ਨਹੀਂ ਓ ਭਲਿਆ, ਮੌਤ ਸੱਚ ਹੈ ਤੇਰੀ, ਮੌਤ ਸੱਚ ਹੈ, ਮੌਤ ਝੂਠ ਨਹੀਂ ਹੈ। ਤੇਰਾ ਜੀਵਨ ਝੂਠ ਹੋ ਸਕਦਾ, ਇੱਕ ਦਿਨ ਤੂੰ ਇਸ ਧਰਤੀ ਤੋਂ ਚਲੇ ਜਾਣਾ, ਤੇ ਉਹ ਚਲੇ ਜਾਣ ਵਾਲੇ ਵਕਤ ਤੋਂ ਪਹਿਲਾਂ ਤੂੰ ਆਪਣੇ ਆਪ ਨੂੰ ਸਵਾਰ ਲੈ, ਜਿਹੜੇ ਮਕਸਦ ਦੇ ਲਈ ਤੂੰ ਆਇਆ ਉਹਨੂੰ ਯਾਦ ਕਰ। ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਬਾਣੀ ਵਿੱਚ ਸਮਝਾ ਰਹੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ।
ਪਾਤਸ਼ਾਹ ਜੀ ਕਹਿੰਦੇ ਜਿਹੜੀ ਇਹ ਜੱਗ ਦੀ ਰਚਨਾ, ਜਿੰਨੀ ਤੂੰ ਉਸ ਕਾਦਰ ਦੀ ਕੁਦਰਤ ਵੇਖ ਰਿਹਾ ਨਾ, ਇਸੇ ਤਰ੍ਹਾਂ ਰਚੀ ਗਈ ਹੈ। ਕਿਵੇਂ ਰਚੀ ਗਈ ਹੈ? ਜਿਵੇਂ ਪਾਣੀ ਦਾ ਬੁਲਬੁਲਾ ਹੈ। ਜਿਵੇਂ ਉਹ ਪਾਣੀ ਦਾ ਬੁਲਬੁਲਾ ਖਤਮ ਹੋਇਆ ਤੇ ਪਾਣੀ ਦੇ ਵਿੱਚ ਹੀ ਮਿਲ ਗਿਆ ਨਾ, ਭਲਿਆ ਇੱਕ ਦਿਨ ਤੂੰ ਇਸ ਮਿੱਟੀ ਦੇ ਵਿੱਚੋਂ ਪੈਦਾ ਹੋਇਆ ਤੇ ਇੱਕ ਦਿਨ ਤੂੰ ਮਿੱਟੀ ਦੇ ਵਿੱਚ ਹੀ ਮਿਲ ਜਾਣਾ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਗੁਰੂ ਪਾਤਸ਼ਾਹ ਜੀ ਕਹਿੰਦੇ ਜਗ ਰਚਨਾ ਐਸੇ ਰਚੀ ਆ, ਸੁਣ ਲੈ ਮੀਤ, ਮਿੱਤਰ ਬਣਾ ਕੇ ਸਾਨੂੰ ਦੇਖੋ। ਗੁਰੂ ਪਾਤਸ਼ਾਹ ਜੀ ਦੀ ਨਿਮਰਤਾ ਦੇਖੋ ਕਿੰਨੀ ਆ। ਕਦੇ ਤਾਂ ਸਾਨੂੰ ਆਪਣੇ ਪੁੱਤਰਾਂ ਵਾਂਗ ਸਮਝਾ ਰਹੇ ਆ, ਕਦੇ ਆਪਣੇ ਸੇਵਕਾਂ ਦੇ ਵਾਂਗ ਗੱਲ ਕਰ ਰਹੇ ਆ। ਇੱਥੇ ਮੀਤ ਸ਼ਬਦ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਆਪਣੇ ਮਿੱਤਰ ਬਣਾ ਕੇ ਸਮਝਾ ਰਹੇ ਆ ਕਿ ਉਹ ਭਲਿਆ, ਉਹ ਮੇਰਿਆ ਮਿੱਤਰਾ, ਇੱਕ ਗੱਲ ਸੁਣ ਲੈ। ਜਿਵੇਂ ਜੈਸੇ ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਗੁਰੂ ਪਾਤਸ਼ਾਹ ਜੀ ਕਹਿੰਦੇ ਜਗ ਰਚਨਾ ਐਸੇ ਰਚੀ ਹੈ ਜਿਵੇਂ ਪਾਣੀ ਦਾ ਬੁਲਬੁਲਾ, ਉਹ ਖਤਮ ਹੋ ਗਿਆ ਨਾ, ਇੱਕ ਦਿਨ ਤੇਰੇ ਸਰੀਰ ਨੇ ਖਤਮ ਹੋ ਜਾਣਾ। ਤੇ ਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਸੋਹਣੀ ਕਿਰਪਾ ਕੀਤੀ ਹੈ। ਬਾਣੀ ਦੇ ਨੂੰ ਪੜ੍ਹਿਆ ਕਰੋ, ਬਾਣੀ ਨੂੰ ਵਿਚਾਰ ਕਰਿਆ ਕਰੋ ਬਾਣੀ ਦੀ। ਭਲਿਓ, ਇਹ ਬੜਾ ਇੱਕ ਕੌੜਾ ਸੱਚ ਹੈ ਕਿ ਆਪਾਂ ਇਸ ਧਰਤੀ ਤੇ ਰਹਿਣਾ ਨਹੀਂ ਹੈ, ਅਸੀਂ ਇਸ ਧਰਤੀ ਤੇ ਰਹਿਣਾ ਨਹੀਂ ਹੈ। ਬੇਸ਼ੱਕ ਬੰਦਾ ਕਿੰਨੇ ਵੀ ਕਬਜ਼ੇ ਕਰੀ ਜਾਵੇ, ਕਿੰਨੀਆਂ ਵੀ ਮੱਲਾਂ ਮਾਰੀ ਜਾਵੇ, ਇਸ ਧਰਤੀ ਤੇ ਆ ਕੇ ਜਾਣਾ ਇੱਥੇ ਕੁਛ ਨਹੀਂ ਨਾਲ, ਨਾਲ ਕੁਛ ਨਹੀਂ ਲੈ ਕੇ ਜਾਣਾ। ਜੇ ਨਾਲ ਜਾਣੇ ਤਾਂ ਉਹ ਚੰਗੇ ਕੀਤੇ ਹੋਏ ਕਰਮ ਜਾਣੇ ਆ, ਜਿਹਨੂੰ ਗੁਰੂ ਪਾਤਸ਼ਾਹ ਜੀ ਨੇ ਕਿਹਾ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਨੇੜੇ ਕੇ ਦੂਰ। ਉਹ ਸਾਡੇ ਕਰਮ ਆ ਜਿਨ੍ਹਾਂ ਨੂੰ ਉੱਥੇ ਧਰਮਰਾਜ ਨੇ ਵਾਚਣਾ, ਵੇਖਣਾ, ਉਹਨਾਂ ਦਾ ਲੇਖਾ ਹੋਣਾ, ਉਹ ਸਾਡੇ ਨਾਲ ਜਾਣੇ ਆ। ਤੇ ਆਪਾਂ ਚੰਗੇ ਕਰਮ ਕਰਿਆ ਕਰੀਏ, ਕਿਉਂਕਿ ਸਾਨੂੰ ਸਾਡੇ ਗੁਰੂ ਦਾ ਇਹ ਉਪਦੇਸ਼ ਆ ਭਾਈ, ਜਿਹੜੀ ਤੈਨੂੰ ਇਹ ਸੋਹਣਾ ਸਰੀਰ ਮਿਲਿਆ ਹੈ, ਇਹਦੇ ਵਿੱਚ ਰਹਿ ਕੇ ਤੂੰ ਉਸ ਪਰਮਾਤਮਾ ਵਾਹਿਗੁਰੂ ਨੂੰ ਯਾਦ ਰੱਖ। ਜੇ ਉਹਨੂੰ ਤੂੰ ਯਾਦ ਕਰੇਂਗਾ ਤਾਂ ਤੇਰਾ ਇਸ ਸੰਸਾਰ ਤੇ ਆਉਣਾ ਸਫਲ ਹੋ ਜਾਏਗਾ, ਤੂੰ ਆਪਣੇ ਜੀਵਨ ਦੇ ਵਿੱਚ ਸਫਲ ਹੋ ਜਾਏਗਾ, ਪੂਰਨ ਹੋ ਜਾਏਗਾ। ਕਈ ਵਾਰੀ ਆਪਾਂ ਪਤਾ ਕੀ ਗੱਲ ਕਰਦੇ ਹਾਂ, ਆਪਾਂ ਕਹਿ ਦਿੰਦੇ ਸ਼ਾਇਦ ਵੀ ਮੌਤ ਹੀ ਮੰਜ਼ਿਲ ਆ। ਮੌਤ ਮੰਜ਼ਿਲ ਨਹੀਂ ਹੈ। ਜੇ ਮੌਤ ਮੰਜ਼ਿਲ ਹੁੰਦੀ ਤਾਂ ਪਾਤਸ਼ਾਹ ਜੀ ਨੇ ਲਿਖਿਆ ਨਾ, ਕਹਿੰਦਾ ਮਰੇ ਫਿਰ ਜੰਮੇ, ਜੰਮੇ ਜੰਮ ਜੰਮ ਫਿਰ ਮਰੇ। ਉਹ ਤਾਂ ਫਿਰ ਜਨਮਾਂ ਤੇ ਮੌਤ ਦਾ ਇੱਕ ਗੇੜਾ ਜਿਹਾ ਬਣ ਜਾਂਦਾ।
ਮੌਤ ਸਾਡੀ ਮੰਜ਼ਿਲ ਨਹੀਂ ਹੈ। ਮੌਤ ਤੋਂ ਪਹਿਲਾਂ ਮੁਕਤੀ ਪਾ ਲੈਣੀ ਆਪਣੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਸੱਚੀ ਬਾਣੀ ਨਾਲ ਜੁੜ ਕੇ, ਉਹ ਮੁਕਤੀ ਹੈ। ਮੌਤ ਤਾਂ ਹਰ ਇੱਕ ਬੰਦੇ ਨੂੰ ਆਉਣੀ ਹੈ ਨਾ, ਉਹ ਤਾਂ ਇੱਕ ਬਿਨ ਸਹਾਰਾ ਸਰੀਰ ਹੈ ਨਾ, ਇਹ ਤਾਂ ਇੱਕ ਕਾਇਆ ਹੈ ਸਾਡੀ, ਇਹ ਮਿੱਟੀ ਹੈ ਨਾ, ਇਹਨੇ ਇੱਕ ਦਿਨ ਪੰਜ ਤੱਤਾਂ ਦਾ ਜੋ ਬਣਿਆ ਹੋਇਆ ਸਰੀਰ ਆ, ਇਹਨੇ ਇੱਕ ਦਿਨ ਮਿੱਟੀ 'ਚ ਮਿਲ ਜਾਣਾ। ਇਹ ਤਾਂ ਬਿਲਕੁਲ ਸਪਸ਼ਟ ਹੈ ਜੀ। ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਅੱਜ ਆਪਾਂ ਇਸ ਸ਼ਬਦ ਦੀ ਵਿਚਾਰ ਕੀਤੀ ਹੈ। ਗੁਰਬਾਣੀ ਆਪ ਨਿਰੰਕਾਰ ਹੈ, ਇਹ ਧੁਰ ਦੀ ਬਾਣੀ ਹੈ। ਬਹੁਤ ਵੱਡੀ ਸੁਰਤ ਚਾਹੀਦੀ ਹੈ ਬਾਣੀ ਨੂੰ ਵਿਚਾਰਾਂ ਕਰਨ ਦੇ ਲਈ। ਚਲੋ ਆਪਾਂ ਗੁਰੂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਰਹਿਮਤ ਕੀਤੀ ਹੈ, ਜਿੰਨੀ ਕੁ ਸੁਰਤ ਬਖਸ਼ੀ ਆਪਾਂ ਵਿਚਾਰਾਂ ਕਰਦੇ ਹਾਂ। ਗੁਰਬਾਣੀ ਦੀਆਂ ਵਿਚਾਰਾਂ ਕਰਦੇ ਉਚਾਰਨ ਸਮੇਂ ਕਈ ਵਾਰ ਬਹੁਤ ਗਲਤੀਆਂ ਰਹਿ ਜਾਂਦੀਆਂ ਹਨ ਤੇ ਦਾਸ ਖਿਮਾ ਦੇ ਜਾਚਕ ਹੈ। ਆਪ ਜੀ ਕਿਰਪਾ ਕਰਿਓ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਆ, ਆਪ ਜੀ ਵੀ ਦਾਸ ਨੂੰ ਗੁਣਾਂ ਦੇ ਅਸੀਸ ਬਖਸ਼ਣਾ ਤਾਂ ਕਿ ਅੱਗੇ ਤੋਂ ਵਿਚਾਰਾਂ ਕਰਨ ਦੀ ਸੋਝੀ ਆ ਜਾਵੇ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।